ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਹਾਜ਼ਮੇ ਨੂੰ ਕਿਵੇਂ ਮਜ਼ਬੂਤ ਕੀਤਾ ਜਾ ਸਕਦਾ, ਬਦਹਜ਼ਮੀ ਨੂੰ ਜਾਂ ਪਾਚਨ ਤੰਤਰ ਨੂੰ ਠੀਕ ਕਰਨ ਲਈ ਅੱਜ ਅਸੀਂ ਕੁਝ ਤਰੀਕਿਆਂ ਦੀ ਗੱਲ ਕਰਾਂਗੇ। ਸੋ ਪੂਰੀ ਵੀਡੀਓ ਨੂੰ ਬੜੇ ਧਿਆਨ ਨਾਲ ਸੁਣਿਓ ਤੇ ਅੱਗੇ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜੇ ਸਾਡਾ ਪਾਚਨ ਤੰਤਰ ਠੀਕ ਰਹੇਗਾ ਤਾਂ ਉਹਦੇ ਨਾਲ ਸਾਡੀ ਸਿਹਤ ਵੀ ਠੀਕ ਰਹਿੰਦੀ ਆ ਤੇ ਜਿਹਦੇ ਕਰਕੇ ਸਾਨੂੰ ਬਹੁਤ ਸਾਰੀਆਂ ਬਿਮਾਰੀਆਂ ਤੋਂ ਨਿਜਾਤ ਵੀ ਮਿਲਦਾ, ਕਈ ਬਿਮਾਰੀਆਂ ਸਾਡੇ ਨੇੜੇ ਨਹੀਂ ਆਉਂਦੀਆਂ। ਸੋ ਅੱਜ ਅਸੀਂ ਪਾਚਨ ਤੰਤਰ ਠੀਕ ਕਰਨ ਦੇ ਤਰੀਕਿਆਂ ਦੀ ਗੱਲ ਕਰਾਂਗੇ। ਆਓ ਦੋਸਤੋ, ਗੱਲ ਕਰਦੇ ਹਾਂ। ਦੋਸਤੋ, ਸਾਇੰਸ ਮੰਨਦੀ ਕਿ ਸਾਨੂੰ ਫਾਈਬਰ ਜ਼ਿਆਦਾ ਮਾਤਰਾ 'ਚ ਲੈਣਾ ਚਾਹੀਦਾ। ਸਾਨੂੰ ਰੋਜ਼ 25 ਤੋਂ 30 ਗ੍ਰਾਮ ਫਾਈਬਰ ਲੈਣਾ ਚਾਹੀਦਾ ਹੈ। ਫਾਈਬਰ ਸਾਨੂੰ ਮੇਨਲੀ ਫਲ ਫਰੂਟਸ ਤੋਂ ਮਿਲਦਾ ਹੈ ਤੇ ਸਾਨੂੰ ਫਲ ਫਰੂਟਸ ਤੋਂ ਹੀ ਲੈਣਾ ਚਾਹੀਦਾ। ਦੋਸਤੋ, ਫਾਈਬਰ ਲੈਣ ਦੇ ਫਾਇਦੇ ਕੀ ਆ? ਇਹਦੇ ਨਾਲ ਇੱਕ ਤਾਂ ਤੁਹਾਡੀ ਪਾਚਨ ਤੰਤਰ, ਮਤਲਬ ਪਾਚਨ ਸ਼ਕਤੀ ਠੀਕ ਰਹਿੰਦੀ ਆ ਤੇ ਦੂਜਾ ਤੁਹਾਨੂੰ ਦਿਲ ਦੀਆਂ ਬਿਮਾਰੀਆਂ ਹੋਣ ਦਾ ਜਿਹੜਾ ਖਤਰਾ ਹੈ, ਜਿਹੜੀ ਸੰਭਾਵਨਾ ਹੈ, ਉਹ ਬਹੁਤ ਘੱਟ ਹੋ ਜਾਂਦੀ ਆ। ਤੇ ਦੋਸਤੋ, ਜੇ ਤੁਹਾਡਾ ਕੋਲੈਸਟਰੋਲ ਵੀ ਵਧਿਆ, ਉਹ ਵੀ ਇਹ ਘੱਟ ਕਰਦਾ ਏ ਫਾਈਬਰ। ਤੇ ਨਾਲ ਦੀ ਨਾਲ ਇਹ ਕਬਜ਼ ਦੀ ਪਰੇਸ਼ਾਨੀ ਤੋਂ ਵੀ, ਕਬਜ਼ ਦੀ ਤੰਗੀ ਤੋਂ ਵੀ ਨਿਜਾਤ ਪਵਾਉਂਦਾ ਮਰੀਜ਼ ਨੂੰ। ਸੋ ਫਾਈਬਰ ਦੀ ਠੀਕ ਮਾਤਰਾ ਸਾਡੇ ਰੋਜ਼ ਦੇ ਭੋਜਨ 'ਚ ਹੋਣੀ ਬਹੁਤ ਜ਼ਰੂਰੀ ਆ। ਦੋਸਤੋ, ਬੱਚਿਆਂ ਨੂੰ ਵੈਸੇ ਆਦਤ ਹੁੰਦੀ ਆ ਬਬਲ ਗਮ ਖਾਣ ਦੀ, ਚਿੰਗਮ ਖਾਣ ਦੀ, ਕੀ ਅਸੀਂ ਵੀ ਬਬਲ ਗਮ ਖਾ ਸਕਦੇ ਹਾਂ? ਦੋਸਤੋ, ਸਾਇੰਸ ਮੰਨਦੀ ਆ ਵੀ ਜਿਹੜੀ ਸਾਡੇ ਤੇਜ਼ਾਬ ਦੀ ਪਰੇਸ਼ਾਨੀ ਰਹਿੰਦੀ ਆ ਤੇ ਸਾਡਾ ਜਿਹੜਾ ਖਾਧਾ ਪੀਤਾ ਗਲੇ 'ਚ ਆ ਜਾਂਦਾ ਕਈ ਵਾਰੀ, ਇਹਨੂੰ ਠੀਕ ਕਰਨ ਲਈ ਜੇ ਅਸੀਂ ਬਬਲ ਗਮ ਖਾਣ ਦੀ ਆਦਤ ਪਾਉਂਦੇ ਆ ਤਾਂ ਇਹ ਠੀਕ ਹੋ ਸਕਦੀ ਹੈ ਪਰੇਸ਼ਾਨੀ। ਉਹ ਕਿਵੇਂ? ਦੋਸਤੋ, ਜਦੋਂ ਅਸੀਂ ਬਬਲ ਗਮ ਖਾਂਦੇ ਤਾਂ ਸਾਡੇ ਮੂੰਹ 'ਚ ਸਲਾਈਵਾ ਬਣਦਾ ਏ, ਲਾਰ ਬਣਦੀ ਆ, ਜਿਹਦੀ ਤਸੀਰ ਖਾਰੀ ਹੁੰਦੀ ਆ। ਤੇ ਜਦੋਂ ਇਹ ਸਾਡੇ ਮਿਹਦੇ 'ਚ ਜਾਂਦਾ ਏ, ਸਾਡੇ ਮਿਹਦੇ 'ਚ ਜਿਹੜਾ ਵਾਧੂ ਤੇਜ਼ਾਬ ਬਣਿਆ ਹੁੰਦਾ, ਜਿਹਦੇ ਕਰਕੇ ਸਾਨੂੰ ਬਦਹਜ਼ਮੀ ਹੋ ਰਹੀ ਆ ਜਾਂ ਸਾਨੂੰ ਜਲਨ ਹੋ ਰਹੀ ਛਾਤੀ, ਸਾਡਾ ਖਾਧਾ ਪੀਤਾ ਉੱਪਰ ਨੂੰ ਆ ਰਿਹਾ ਏ, ਇਹ ਉਸ ਤੇਜ਼ਾਬ ਨੂੰ ਨਿਊਟਰਲਾਈਜ਼ ਕਰਦਾ, ਉਹਨੂੰ ਬੇਅਸਰ ਕਰਦਾ ਮਿਹਦੇ 'ਚ ਜਾ ਕੇ। ਸੋ ਸਾਨੂੰ ਤੇਜ਼ਾਬ ਤੋਂ ਤੇ ਛਾਤੀ 'ਚ ਜਿਹੜੀ ਜਲਨ ਹੁੰਦੀ ਆ, ਬਦਹਜ਼ਮੀ ਤੋਂ ਸਾਨੂੰ ਮਤਲਬ ਇਹ ਤੋਂ ਨਿਜਾਤ ਪੈ ਸਕਦਾ ਜੇ ਅਸੀਂ ਲਗਾਤਾਰ ਚਿੰਗਮ ਖਾਣ ਦੀ ਆਦਤ ਪਾਉਂਦੇ ਆ। ਦੋਸਤੋ, ਜੇ ਤੁਹਾਡਾ ਭਾਰ ਜ਼ਿਆਦਾ ਏ ਤਾਂ ਤੁਹਾਡਾ ਪੇਟ ਵੀ ਜੇ ਬਾਹਰ ਨੂੰ ਵਧਿਆ ਹੋਇਆ, ਤਾਂ ਸਾਇੰਸ ਮੰਨਦੀ ਆ ਵੀ ਜੇ ਤੁਸੀਂ ਐਕਸਰਸਾਈਜ਼ ਕਰਕੇ ਜਾਂ ਆਪਦੇ ਖਾਣੇ ਤੇ ਧਿਆਨ ਰੱਖ ਕੇ ਤੁਸੀਂ ਆਪਦਾ ਭਾਰ ਘਟਾਉਂਦੇ ਹੋ ਤੇ ਪੇਟ ਨੂੰ ਵੀ ਘੱਟ ਕਰਦੇ ਹੋ, ਤਾਂ ਤੁਹਾਨੂੰ ਜਿਹੜੀ ਆ ਬਦਹਜ਼ਮੀ ਆ, ਜਿਹੜੀ ਛਾਤੀ 'ਚ ਜਲਣ ਹੁੰਦੀ ਆ, ਇਹ ਪਰੇਸ਼ਾਨੀ ਤੋਂ ਤਾਂ ਤੁਹਾਨੂੰ ਨਿਜਾਤ ਮਿਲਦਾ ਹੀ ਮਿਲਦਾ। ਇਹਦੇ ਨਾਲ ਨਾਲ ਤੁਹਾਨੂੰ ਗੰਭੀਰ ਬਿਮਾਰੀਆਂ ਦੀ ਜਿਹੜੀ ਸੰਭਾਵਨਾ ਹੈ, ਜਿਵੇਂ ਦਿਲ ਦੇ ਰੋਗਾਂ ਦੀ, BP ਵਧਣ ਦੀ, ਜਾਂ ਫਿਰ ਜਿਹੜਾ ਕੋਲੈਸਟਰੋਲ ਵੱਧ ਜਾਂਦਾ ਏ, ਇਹਨਾਂ ਨੂੰ ਵੀ ਘੱਟ ਹੋਣ ਦੀ ਤੁਹਾਡੀ ਜਿਹੜੀ ਸੰਭਾਵਨਾ ਉਹ ਵੱਧ ਜਾਂਦੀ ਆ। ਸੋ ਤੁਹਾਨੂੰ ਆਪਦੀ ਡਾਈਟ ਤੇ ਧਿਆਨ ਦੇਣਾ ਚਾਹੀਦਾ, ਐਕਸਰਸਾਈਜ਼ ਤੇ ਧਿਆਨ ਦੇਣਾ ਚਾਹੀਦਾ। ਇਹਦੇ ਨਾਲ ਤੁਹਾਡਾ ਪਾਚਨ ਤੰਤਰ ਤਾਂ ਠੀਕ ਹੋਊਗਾ ਹੀ ਹੋਊਗਾ ਤੇ ਨਾਲ ਨਾਲ ਤੁਹਾਨੂੰ ਇਹਨਾਂ ਬਿਮਾਰੀਆਂ ਤੋਂ ਬਚਣ ਦਾ ਵੀ ਤੁਹਾਨੂੰ ਫਾਇਦਾ ਮਿਲੂਗਾ। ਦੋਸਤੋ, ਤੁਸੀਂ ਰੋਜ਼ ਜਿੰਨਾ ਖਾਣਾ ਖਾਂਦੇ ਹੋ, ਤੁਹਾਨੂੰ ਉਹ ਖਾਣਾ ਘਟਾਉਣ ਦੀ ਲੋੜ ਆ। ਬੇਸ਼ੱਕ ਤੁਸੀਂ ਘੱਟ ਖਾਓ ਤੇ ਵਾਰ-ਵਾਰ ਖਾਓ, ਇਹ ਚੰਗਾ ਰਹਿੰਦਾ ਸਿਹਤ ਲਈ। ਦੋਸਤੋ, ਸਾਇੰਸ ਮੰਨਦੀ ਆ ਵੀ ਤੁਹਾਨੂੰ ਮਤਲਬ ਆਪਦੇ ਖਾਣੇ ਦਾ 20% ਜਿਹੜਾ ਉਹ ਘੱਟ ਕਰਨਾ ਚਾਹੀਦਾ। ਜਿੰਨਾ ਤੁਸੀਂ ਖਾਣਾ ਖਾਂਦੇ ਆ, ਉਹਦਾ ਸਿਰਫ ਤੇ ਸਿਰਫ 80% ਹੀ ਤੁਹਾਨੂੰ ਖਾਣਾ ਚਾਹੀਦਾ। ਇਹਦੇ ਨਾਲ ਇੱਕ ਤਾਂ ਤੁਹਾਨੂੰ ਬਦਹਜ਼ਮੀ ਨਹੀਂ ਹੋਊਗੀ ਤੇ ਤੁਹਾਨੂੰ ਆ ਗੈਸ ਦੀ ਪਰੇਸ਼ਾਨੀ, ਬਲੋਟਿੰਗ ਦੀ ਜਿਹੜੀ ਪਰੇਸ਼ਾਨੀ ਆ, ਇਹਦੇ ਤੋਂ ਵੀ ਰਾਹਤ ਮਿਲੂਗੀ। ਤੇ ਦੋਸਤੋ, ਖਾਣਾ ਹੌਲੀ-ਹੌਲੀ ਤੇ ਚਬਾ ਕੇ ਖਾਣਾ ਚਾਹੀਦਾ, ਤਾਂ ਜੋ ਤੁਹਾਡੇ ਖਾਣੇ ਦੇ ਨਾਲ ਨਾਲ ਜਿਹੜੀ ਵਾਧੂ ਗੈਸ ਆ ਉਹ ਤੁਹਾਡੇ ਮਿਹਦੇ 'ਚ ਨਾ ਜਾ ਸਕੇ, ਕਿਉਂਕਿ ਜਦੋਂ ਤੁਸੀਂ ਜਲਦੀ ਜਲਦੀ ਖਾਂਦੇ ਆ ਤਾਂ ਤੁਸੀਂ ਹਵਾ ਵੀ ਕਾਫੀ ਆਪਦੇ ਅੰਦਰ ਮਿਹਦੇ 'ਚ ਲੈ ਜਾਂਦੇ ਆ, ਜਿਹਦੇ ਕਰਕੇ ਅੱਗੇ ਜਾ ਕੇ ਬਲੋਟਿੰਗ ਹੋ ਜਾਂਦੀ, ਪੇਟ ਨੂੰ ਅਫਾਰਾ ਹੋ ਜਾਂਦਾ ਤੇ ਬਦਹਜ਼ਮੀ ਦੀ ਵੀ ਪਰੇਸ਼ਾਨੀ ਆ ਜਾਂਦੀ। ਸੋ ਖਾਣੇ ਨੂੰ ਹੌਲੀ-ਹੌਲੀ ਚਬਾ ਕੇ ਖਾਣਾ ਚਾਹੀਦਾ। ਦੋਸਤੋ, ਜੇ ਤੁਸੀਂ ਤਰਲ ਪਦਾਰਥ ਠੀਕ ਮਾਤਰਾ 'ਚ ਲੈਂਦੇ ਆ ਤਾਂ ਤੁਹਾਡੀ ਜਿਹੜੇ ਸਰੀਰ 'ਚੋਂ ਹਾਨੀਕਾਰਕ ਪਦਾਰਥ ਆ ਉਹ ਪਿਸ਼ਾਬ ਰਾਹੀਂ ਬਾਹਰ ਨਿਕਲਦੇ ਆ, ਉਹ ਫਲੱਸ਼ ਆਊਟ ਹੁੰਦੇ ਆ। ਸੋ ਸਾਨੂੰ ਤਰਲ ਪਦਾਰਥ ਵੱਧ ਮਾਤਰਾ 'ਚ ਲੈਣਾ ਚਾਹੀਦਾ ਏ। ਤੁਸੀਂ ਪਾਣੀ ਵੀ ਲੈ ਸਕਦੇ ਆ, ਤੁਸੀਂ ਜੂਸ ਵੀ ਲੈ ਸਕਦੇ ਫਲਾਂ ਦੇ, ਤੇ ਬਾਕੀ ਜਿਹੜੀਆਂ ਹਰਬਲ ਟੀ ਆਉਂਦੀਆਂ ਇਹ ਵੀ ਲੈ ਸਕਦੇ ਆ। ਮਤਲਬ ਤੁਹਾਨੂੰ ਫਲੂਇਡਸ ਜ਼ਿਆਦਾ ਤੋਂ ਜ਼ਿਆਦਾ ਲੈਣੇ ਚਾਹੀਦੇ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਕਸਰਤ ਦੀ। ਦੋਸਤੋ, ਜੇ ਤੁਸੀਂ ਕਸਰਤ ਕਰਦੇ ਆ ਤਾਂ ਤੁਹਾਨੂੰ ਬਦਹਜ਼ਮੀ ਤੇ ਨਾਲ ਨਾਲ ਤੁਹਾਨੂੰ ਕਬਜ਼ ਦੀ ਪਰੇਸ਼ਾਨੀ ਤੋਂ ਵੀ ਰਾਹਤ ਮਿਲਦੀ ਆ। ਦੋਸਤੋ, ਜਦੋਂ ਤੁਸੀਂ ਕਸਰਤ ਕਰਦੇ ਆ ਤਾਂ ਤੁਹਾਡੇ ਜਿਹੜੇ ਦਿਮਾਗ ਤੇ ਸਟ੍ਰੈਸ ਦਾ ਲੈਵਲ ਆ, ਜਾਂ ਕਹਿ ਲਓ ਦਿਮਾਗੀ ਬੋਝ ਆ, ਇਹ ਘਟਦਾ ਏ। ਇਹਦੇ ਘਟਣ ਨਾਲ ਜਿਹੜੀ ਇਰੀਟੇਬਲ ਬਾਵਲ ਸਿੰਡਰੋਮ ਹੁੰਦਾ ਜਿਹੜਾ ਕਈਆਂ ਨੂੰ, ਜਿਹਨੂੰ IBS ਵੀ ਕਹਿੰਦੇ ਆ, ਉਹਦੇ ਲੱਛਣ ਵੀ ਘਟਦੇ ਆ। ਸੋ ਕਸਰਤ ਕਰਨਾ ਬਹੁਤ ਜ਼ਰੂਰੀ ਆ। ਸਾਨੂੰ ਦਿਨ 'ਚ ਘੱਟੋ ਘੱਟ 2 ਵਾਰ ਤਾਂ ਕਸਰਤ ਕਰਨੀ ਚਾਹੀਦੀ ਆ। ਪ੍ਰੋਬਾਇਓਟਿਕਸ। ਦੋਸਤੋ, ਤੁਸੀਂ ਵਾਰ-ਵਾਰ ਸੁਣਿਆ ਹੋਣਾ ਵੀ ਪ੍ਰੋਬਾਇਓਟਿਕਸ ਸਾਡੀਆਂ ਅੰਤੜੀਆਂ ਲਈ ਬੜੇ ਲਾਹੇਵੰਦ ਆ। ਦੋਸਤੋ, ਇਹ ਚੰਗੇ ਬੈਕਟੀਰੀਆ ਹੁੰਦੇ ਆ, ਚੰਗੇ ਕੀਟਾਣੂ ਹੁੰਦੇ ਆ ਪ੍ਰੋਬਾਇਓਟਿਕਸ। ਇਹ ਲੈਣ ਨਾਲ ਤੁਹਾਡਾ ਪਾਚਨ ਤੰਤਰ ਤਾਂ ਮਜ਼ਬੂਤ ਹੁੰਦਾ ਹੀ ਹੁੰਦਾ ਏ ਤੇ ਤੁਹਾਨੂੰ ਇਹਦੇ ਨਾਲ ਡਾਇਰੀਆ ਵੀ ਨਹੀਂ ਹੁੰਦਾ, ਤੇ ਜੇ ਤੁਹਾਨੂੰ ਡਾਇਰੀਏ ਦੀ ਸ਼ਿਕਾਇਤ ਆ ਵੀ ਜਾਵੇ ਤਾਂ ਇਹ ਉਹਨੂੰ ਘੱਟ ਵੀ ਕਰਦੇ ਆ। ਦੋਸਤੋ, ਪ੍ਰੋਬਾਇਓਟਿਕ ਸਾਡੇ ਜਿਹੜਾ ਇਰੀਟੇਬਲ ਬਾਵਲ ਸਿੰਡਰੋਮ ਆ, ਜਿਹੜਾ ਕਈਆਂ ਨੂੰ ਹੋ ਜਾਂਦਾ IBS, ਇਹ ਉਹਦੇ ਲੱਛਣਾਂ ਨੂੰ ਵੀ ਘਟਾਉਂਦੇ ਆ। ਦੋਸਤੋ, ਜੇ ਅਸੀਂ ਆਪਦੇ ਭੋਜਨ 'ਚ ਦਹੀਂ ਜਾਂ ਲੱਸੀ ਦਾ ਇਸਤੇਮਾਲ ਕਰਦੇ ਹਾਂ ਤਾਂ ਪ੍ਰੋਬਾਇਓਟਿਕਸ ਇਹਦੇ ਵਿੱਚ ਬੜੀ ਚੰਗੀ ਮਾਤਰਾ 'ਚ ਹੁੰਦੇ ਆ। ਸੋ ਸਾਨੂੰ ਦਹੀਂ ਲੱਸੀ ਦਾ ਜਿਹੜਾ ਇਸਤੇਮਾਲ ਆਪਦੇ ਭੋਜਨ 'ਚ ਜ਼ਰੂਰ ਕਰਨਾ ਚਾਹੀਦਾ, ਇਹਦੇ ਨਾਲ ਸਾਨੂੰ ਪ੍ਰੋਬਾਇਓਟਿਕਸ ਮਿਲਦੇ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਸਟ੍ਰੈਸ ਦੀ, ਦਿਮਾਗੀ ਬੋਝ ਦੀ। ਦੋਸਤੋ, ਸਟ੍ਰੈਸ ਦਾ ਸਿੱਧਾ ਸੰਬੰਧ ਅਲਸਰ ਨਾਲ ਆ।
ਤੇ ਇਹਦਾ ਸੰਬੰਧ ਕਬਜ਼ ਨਾਲ ਵੀ ਆ। ਸੋ ਸਾਨੂੰ ਯੋਗਾ ਕਰਨੀ ਚਾਹੀਦੀ ਆ, ਐਕਸਰਸਾਈਜ਼ ਕਰਨੀ ਚਾਹੀਦੀ ਤੇ ਮੈਡੀਟੇਸ਼ਨ ਕਰਨੀ ਚਾਹੀਦੀ ਆ। ਇਹਦੇ ਨਾਲ ਜਿਹੜਾ ਸਾਡਾ ਸਟ੍ਰੈਸ ਲੈਵਲ ਘਟਦਾ ਏ ਤੇ ਸਾਨੂੰ ਜਿਹੜੇ ਆਹ ਲੱਛਣ ਆ, ਜਿੱਦਾਂ ਇਰੀਟੇਬਲ ਬਾਵਲ ਸਿੰਡਰੋਮ ਦੇ ਆ, ਇਹ ਵੀ ਘੱਟ ਹੁੰਦੇ ਆ ਤੇ ਸਾਨੂੰ ਜਿਹੜੀ ਅਲਸਰ ਹੋਣ ਦੀ ਜਾਂ ਕਬਜ਼ ਹੋਣ ਦੀ ਸੰਭਾਵਨਾ ਬਹੁਤ ਘੱਟ ਜਾਂਦੀ ਆ। ਇਹਦੇ ਨਾਲ ਨਾਲ ਸਾਡਾ ਪਾਚਨ ਤੰਤਰ ਵੀ ਮਜ਼ਬੂਤ ਹੁੰਦਾ। ਦੋਸਤੋ, ਜੋ ਵੀ ਤੁਸੀਂ ਖਾਂਦੇ ਆ, ਤੁਹਾਨੂੰ ਆਪਣੀਆਂ ਖਾਣ ਵਾਲੀਆਂ ਚੀਜ਼ਾਂ ਤੇ ਧਿਆਨ ਦੇਣ ਦੀ ਬੜੀ ਲੋੜ ਆ। ਜੇ ਕਈ ਚੀਜ਼ਾਂ ਜਿਹੜੀਆਂ ਤੁਸੀਂ ਖਾਂਦੇ ਤੁਹਾਡੇ ਨਹੀਂ ਪਚਦੀਆਂ, ਉਹਨਾਂ ਨੂੰ ਨੋਟ ਕਰੋ ਤੇ ਉਹਨਾਂ ਦਾ ਖਾਣ ਦਾ ਪਰਹੇਜ਼ ਕਰੋ, ਉਹਨਾਂ ਨੂੰ ਅਵਾਇਡ ਕਰੋ। ਦੋਸਤੋ, ਕਈ ਗੈਸੀ ਭੋਜਨ ਹੁੰਦੇ, ਜਿਵੇਂ ਆਹ ਰਾਜਮਾ ਹੋ ਗਿਆ, ਬੀਨਸ ਹੋ ਗਏ ਤੇ ਆਹ ਜਿਹੜੇ ਅਸੀਂ ਕੋਲਡ ਡਰਿੰਕਸ ਪੀਂਦੇ ਆ, ਕਾਰਬੋਨੇਟਡ ਡਰਿੰਕਸ ਹੁੰਦੇ ਜਿਹੜੇ, ਇਹ ਵੀ ਬਹੁਤ ਜ਼ਿਆਦਾ ਗੈਸ ਬਣਾਉਂਦੇ ਆ। ਦੋਸਤੋ, ਪੀਜੇ ਬਰਗਰ ਜਿਹੜੇ ਅਸੀਂ ਅੱਜ ਕੱਲ੍ਹ ਰੋਜ਼ਮੱਰਾ ਦੀ ਜ਼ਿੰਦਗੀ ਦਾ ਅਸੀਂ ਹਿੱਸਾ ਹੀ ਬਣਾ ਲਿਆ ਇਹਨਾਂ ਨੂੰ, ਇਹ ਵੀ ਸਾਨੂੰ ਬਦਹਜ਼ਮੀ, ਗੈਸ ਦੀ ਤੇ ਆ ਛਾਤੀ 'ਚ ਜਲਣ ਦੀ ਪਰੇਸ਼ਾਨੀ ਸਾਡੀ ਵਧਾਉਂਦੇ ਆ। ਸੋ ਇਹਨਾਂ ਚੀਜ਼ਾਂ ਨੂੰ ਜੇ ਤੁਹਾਨੂੰ ਇਹ ਪਰੇਸ਼ਾਨੀ ਦਿੰਦੀਆਂ ਏ ਤਾਂ ਇਹਨਾਂ ਚੀਜ਼ਾਂ ਨੂੰ ਘਟਾਓ। ਜੇ ਘਟਾਉਣ ਦੇ ਨਾਲ ਵੀ ਨਹੀਂ ਤੁਹਾਨੂੰ ਰਾਹਤ ਮਿਲਦੀ ਤਾਂ ਇਹਨਾਂ ਨੂੰ ਬਿਲਕੁਲ ਬੰਦ ਕਰੋ, ਆਪਦੇ ਖਾਣੇ 'ਚੋਂ ਅਲੱਗ ਕਰੋ। ਦੋਸਤੋ, ਜਿਹੜੇ ਲੋਕ ਜ਼ਿਆਦਾ ਸਿਗਰਟ ਪੀਂਦੇ ਆ, ਸਿਗਰਟ 'ਚ ਨਿਕੋਟੀਨ ਹੁੰਦੀ ਆ, ਜਿਹੜੀ ਸਾਡੇ ਫੂਡ ਪਾਈਪ ਤੇ ਮਿਹਦੇ ਦੇ ਵਿਚਾਲੇ ਜਿਹੜਾ ਸਾਡਾ ਜੋੜ ਹੁੰਦਾ ਏ, ਇਹ ਉਹਨੂੰ ਢਿੱਲਾ ਕਰ ਦਿੰਦੀ ਆ। ਉਹਦੇ ਢਿੱਲੇ ਹੋਣ ਨਾਲ ਕੀ ਹੁੰਦਾ, ਸਾਨੂੰ ਰਿਫਲਕਸ ਦੀ ਬੜੀ ਪ੍ਰੋਬਲਮ ਸ਼ੁਰੂ ਹੋ ਜਾਂਦੀ, ਸਾਡਾ ਖਾਧਾ ਪੀਤਾ ਉੱਪਰ ਤੱਕ ਆਉਂਦਾ ਤੇ ਜਿਹੜੀ ਨਿਕੋਟੀਨ ਆ ਇਹ ਤੇਜ਼ਾਬ ਵੀ ਜ਼ਿਆਦਾ ਬਣਾਉਂਦੀ ਆ। ਇਹਦੇ ਨਾਲ ਸਾਨੂੰ ਅੱਗੇ ਜਾ ਕੇ ਅਲਸਰ ਦੀ ਸ਼ਿਕਾਇਤ ਆ ਜਾਂਦੀ ਆ ਤੇ ਅਲਸਰ ਹੋਣ ਤੋਂ ਬਾਅਦ ਸਾਨੂੰ ਕੈਂਸਰ ਹੋਣ ਦਾ ਵੀ ਖਤਰਾ ਵੱਧ ਜਾਂਦਾ ਏ। ਸੋ ਜਿਹੜੇ ਲੋਕ ਸਿਗਰਟ ਪੀਂਦੇ ਆ, ਉਹਨਾਂ ਨੂੰ ਸਭ ਤੋਂ ਵੱਧ ਸੰਭਾਵਨਾ ਹੋ ਜਾਂਦੀ ਆ ਕੈਂਸਰ ਹੋਣ ਦੀ ਮਿਹਦੇ ਦਾ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਸ਼ਰਾਬ ਦੀ। ਦੋਸਤੋ, ਸਾਇੰਸ ਮੰਨਦੀ ਆ ਵੀ ਜੇ ਤੁਸੀਂ ਸ਼ਰਾਬ ਨੂੰ ਸਹੀ ਮਾਤਰਾ 'ਚ ਲੈਂਦੇ ਹੋ ਤਾਂ ਠੀਕ ਆ, ਬੰਦਾ ਦਿਨ 'ਚ 2 ਡਰਿੰਕ ਲੈ ਸਕਦਾ ਏ। ਜੇ ਇਸ ਤੋਂ ਵੱਧ ਮਾਤਰਾ 'ਚ ਪੀਊਗਾ ਤਾਂ ਉਹਨੂੰ ਛਾਤੀ 'ਚ ਜਲਣ ਹੋਣ ਦੀ ਪਰੇਸ਼ਾਨੀ ਆਉਂਦੀ ਆ ਤੇ ਜਿਹੜੇ ਇਰੀਟੇਬਲ ਬਾਵਲ ਸਿੰਡਰੋਮ ਦੇ ਜਿਹੜੇ ਲੱਛਣ ਆ ਉਹ ਵੱਧ ਜਾਂਦੇ ਆ। ਇਹਦੇ ਨਾਲ ਨਾਲ ਉਹਨੂੰ ਲਿਵਰ ਦੀ ਪਰੇਸ਼ਾਨੀ ਹੋਣ ਦੀ ਸੰਭਾਵਨਾ ਵੀ ਵੱਧ ਜਾਂਦੀ ਆ। ਦੋਸਤੋ, ਸ਼ਰਾਬ ਦਾ ਸੰਬੰਧ ਬਹੁਤ ਕਾਫੀ ਕੈਂਸਰਾਂ ਨਾਲ ਆ ਸੰਬੰਧ। ਸੋ ਸ਼ਰਾਬ ਜਿਹੜਾ ਇਨਸਾਨ ਜ਼ਿਆਦਾ ਪੀਂਦਾ ਏ, ਉਹਨੂੰ ਕੈਂਸਰ ਹੋਣ ਦੀ ਸੰਭਾਵਨਾ ਬਹੁਤ ਹੁੰਦੀ ਆ। ਸੋ ਸ਼ਰਾਬ ਦੀ ਮਾਤਰਾ ਨੂੰ ਠੀਕ ਕਰਨਾ ਬਹੁਤ ਜ਼ਰੂਰੀ ਆ। ਜੇ ਤੁਸੀਂ ਵੱਧ ਪੀਂਦੇ ਹੋ ਤਾਂ ਇਹਦੀ ਮਾਤਰਾ ਨੂੰ ਘਟਾਓ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਨਮਕ ਦੀ। ਦੋਸਤੋ, ਨਮਕ ਦਿਲ ਦੀਆਂ ਬਿਮਾਰੀਆਂ ਨੂੰ ਵੀ ਵਧਾਉਂਦਾ ਏ ਤੇ ਸਾਡੇ ਬੀਪੀ ਨੂੰ ਵੀ ਅਪ ਕਰਦਾ ਏ। ਦੋਸਤੋ, ਨੂਣ ਜਿਹੜਾ ਅਸੀਂ ਜੇ ਵੱਧ ਖਾਂਦੇ ਹਾਂ ਤਾਂ ਸਾਡੇ ਸਰੀਰ 'ਚ ਵਾਟਰ ਦੀ ਰਿਟੈਂਸ਼ਨ ਹੁੰਦੀ ਆ, ਮਤਲਬ ਪਾਣੀ ਜਮ੍ਹਾਂ ਹੁੰਦਾ ਵੱਧ ਤੋਂ ਵੱਧ, ਜਿਹਦੇ ਨਾਲ ਸਾਨੂੰ ਅਫਾਰੇ ਦੀ ਸ਼ਿਕਾਇਤ ਵੀ ਆ ਜਾਂਦੀ ਆ। ਤੇ ਪਾਣੀ ਜੇ ਸਾਡੇ ਵੱਧ ਜਮ੍ਹਾਂ ਹੋਊਗਾ ਤਾਂ ਜਦੋਂ ਅਸੀਂ ਪੂਰਾ ਦਿਨ ਕੰਮ ਕਰਕੇ ਸ਼ਾਮ ਨੂੰ ਘਰੇ ਆਉਂਦੇ ਹਾਂ ਤਾਂ ਸਾਡੇ ਪੈਰਾਂ 'ਚ ਸੋਜ ਪੈਣੀ ਸ਼ੁਰੂ ਹੋ ਜਾਂਦੀ ਆ। ਸੋਜ ਪੈਣ ਦਾ ਵੀ ਕਾਰਨ ਬਣਦਾ ਏ ਜ਼ਿਆਦਾ ਨਮਕ। ਸੋ ਨਮਕ ਦੀ ਮਾਤਰਾ ਨੂੰ ਵੀ ਘਟਾਉਣਾ ਬਹੁਤ ਜ਼ਰੂਰੀ ਆ। ਦੋਸਤੋ, ਸਾਡੀ ਰਸੋਈ 'ਚ ਸਾਫ਼ ਸਫਾਈ ਹੋਣੀ ਬੜੀ ਜ਼ਰੂਰੀ ਆ, ਕਿਉਂਕਿ ਜੇ ਸਾਫ਼ ਸਫਾਈ ਨਹੀਂ ਹੋਊਗੀ ਤਾਂ ਸਾਨੂੰ ਫੂਡ ਪੋਇਜ਼ਨਿੰਗ ਹੋਣ ਦਾ ਖਤਰਾ ਬਹੁਤ ਵੱਧ ਜਾਂਦਾ ਏ।
ਦੋਸਤੋ, ਜਿਹੜੇ ਮੀਟ ਦੇ ਪ੍ਰੋਡਕਟ ਹੁੰਦੇ ਆ ਜਾਂ ਜਿਹੜੇ ਦੁੱਧ ਜਾਂ ਦੁੱਧ ਤੋਂ ਬਣੀਆਂ ਚੀਜ਼ਾਂ ਹੁੰਦੀਆਂ, ਇਹ ਬੜੀ ਛੇਤੀ ਇਨਫੈਕਸ਼ਨ ਨੂੰ ਫੜਦੀਆਂ ਜੇ ਸਾਡੀ ਰਸੋਈ ਗੰਦੀ ਹੋਵੇ। ਸੋ ਸਾਡੀ ਰਸੋਈ 'ਚ ਸਾਫ਼ ਸਫਾਈ ਹੋਣੀ ਬੜੀ ਜ਼ਰੂਰੀ ਆ। ਦੋਸਤੋ, ਹੁਣ ਅਸੀਂ ਗੱਲ ਕਰਦੇ ਹਾਂ ਦੁੱਧ ਤੇ ਦੁੱਧ ਤੋਂ ਬਣੀਆਂ ਜਿਹੜੀਆਂ ਚੀਜ਼ਾਂ ਏ। ਦੋਸਤੋ, ਕਈ ਲੋਕਾਂ 'ਚ ਲੈਕਟੇਜ਼ ਜਿਹੜਾ ਨਾਂ ਦਾ ਐਂਜ਼ਾਈਮ ਹੁੰਦਾ, ਇਹਦੀ ਘਾਟ ਹੁੰਦੀ ਆ। ਇਹਦੀ ਘਾਟ ਕਰਕੇ ਉਹਨਾਂ ਨੂੰ ਦੁੱਧ ਤੇ ਦੁੱਧ ਤੋਂ ਬਣੀਆਂ ਚੀਜ਼ਾਂ ਨਹੀਂ ਪਚਦੀਆਂ। ਸੋ ਉਹਨਾਂ ਦੇ ਬਲੋਟਿੰਗ ਹੋ ਜਾਂਦੀ ਆ, ਅਫਾਰਾ ਹੋ ਜਾਂਦਾ, ਬਦਹਜ਼ਮੀ ਹੋ ਜਾਂਦੀ ਆ। ਸੋ ਜਿਨ੍ਹਾਂ ਲੋਕਾਂ ਨੂੰ ਇਹ ਪਰੇਸ਼ਾਨੀ ਰਹਿੰਦੀ ਆ, ਉਹ ਦੁੱਧ ਦੀ ਮਾਤਰਾ ਨੂੰ ਉਹਨਾਂ ਨੂੰ ਘਟਾਉਣਾ ਚਾਹੀਦਾ। ਜੇ ਦੁੱਧ ਦੀ ਮਾਤਰਾ ਨੂੰ ਘੱਟ ਕਰਨ ਤੇ ਵੀ ਨਹੀਂ ਉਹਨਾਂ ਨੂੰ ਆਰਾਮ ਮਿਲਦਾ, ਤਾਂ ਉਹਨਾਂ ਨੂੰ ਦੁੱਧ ਬਿਲਕੁਲ ਬੰਦ ਕਰ ਦੇਣਾ ਚਾਹੀਦਾ। ਦੋਸਤੋ, ਆਹ ਵੀਡੀਓ 'ਚ ਜਿਹੜੇ ਵੀ ਮੈਂ ਤੁਹਾਨੂੰ ਤਰੀਕੇ ਦੱਸੇ ਬਦਹਜ਼ਮੀ ਨੂੰ ਦੂਰ ਕਰਨ ਲਈ, ਜੇ ਇਹਨਾਂ ਤਰੀਕਿਆਂ ਤੇ ਚੱਲਦੇ ਹੋਏ ਵੀ ਤੁਹਾਨੂੰ ਪਰੇਸ਼ਾਨੀ ਆ ਰਹੀ ਆ, ਤੰਗੀ ਆ ਰਹੀ ਆ, ਤਾਂ ਤੁਹਾਨੂੰ ਆਪਦੇ ਡਾਕਟਰ ਦੀ ਸਲਾਹ ਲੈਣੀ ਚਾਹੀਦੀ ਆ। ਦੋਸਤੋ, ਹੋਰ ਜਿਹੜੇ ਕਈ ਇਹਦੇ ਨਾਲ ਨਾਲ ਪਰੇਸ਼ਾਨੀ ਬਦਹਜ਼ਮੀ ਨਾਲ ਨਾਲ ਜੇ ਤੁਹਾਨੂੰ ਕਈ ਗੰਭੀਰ ਲੱਛਣ ਆ ਰਹੇ, ਜਿਵੇਂ ਤੁਹਾਡਾ ਭਾਰ ਘਟ ਰਿਹਾ ਏ, ਜਾਂ ਤੁਹਾਨੂੰ ਖੂਨ ਦੀ ਕਮੀ ਆ ਰਹੀ ਆ, ਜਾਂ ਤੁਹਾਡੀ ਲੈਟਰਿਨ ਕਾਲੇ ਰੰਗ ਦੀ ਤੁਹਾਨੂੰ ਆ ਰਹੀ ਆ, ਜਾਂ ਉਲਟੀ ਆ ਰਹੀ ਆ, ਤਾਂ ਤੁਹਾਨੂੰ ਆਪਦੇ ਡਾਕਟਰ ਦੀ ਸਲਾਹ ਲੈ ਲੈਣੀ ਚਾਹੀਦੀ ਆ। ਦੋਸਤੋ, ਜੇ ਤੁਹਾਨੂੰ ਲੱਗਦਾ ਵੀ ਜਿਹੜੇ ਮੈਂ ਤਰੀਕੇ ਦੱਸੇ ਆ ਇਹ ਬਦਹਜ਼ਮੀ ਦੂਰ ਕਰਨ ਲਈ ਸਹਾਇਤਾ ਤੁਹਾਡੀ ਕਰ ਸਕਦੇ ਆ, ਤਾਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾਉਣ ਲਈ ਇਹਨੂੰ ਸ਼ੇਅਰ ਜ਼ਰੂਰ ਕਰਿਓ। ਦੋਸਤੋ, ਜਦੋਂ ਅਸੀਂ ਦਿਨੇ OPD 'ਚ ਬਹਿੰਦੇ ਹਾਂ, ਹਸਪਤਾਲ 'ਚ ਆਪਦੇ ਬਹਿੰਦੇ ਹਾਂ, ਤਾਂ ਅਸੀਂ ਹਰ ਮਰੀਜ਼ ਨੂੰ ਇਹ ਗੱਲਾਂ ਨਹੀਂ ਬਹਾ ਕੇ ਦੱਸ ਸਕਦੇ, ਇੰਨਾ ਸਮਾਂ ਨਹੀਂ ਹੁੰਦਾ। ਸੋ ਇਹ ਵੀਡੀਓ ਦਾ ਬੜਾ ਵਧੀਆ ਮਾਧਿਅਮ ਆ, ਇਹਦੇ ਨਾਲ ਬੜੇ ਲੋਕਾਂ ਤੱਕ ਜਾਣਕਾਰੀ ਬੜੀ ਜਲਦੀ ਪਹੁੰਚ ਜਾਂਦੀ ਆ। ਸੋ ਮੇਰੀ ਹੈਲਪ ਕਰਿਓ, ਵੀਡੀਓ ਨੂੰ ਸ਼ੇਅਰ ਕਰਕੇ ਵੱਧ ਤੋਂ ਵੱਧ ਲੋਕਾਂ ਤੱਕ ਇਹ ਪਹੁੰਚੇ, ਇਹਨੂੰ ਪਹੁੰਚਾਉਣ ਲਈ ਸਹਾਇਤਾ ਕਰਿਓ। ਸੋ ਆਪਣੇ ਪੇਜ ਨੂੰ ਵੀ ਫੋਲੋ ਕਰ ਲਓ, ਤਾਂ ਜੋ ਜਿਹੜੀਆਂ ਮੈਂ ਅਗਲੀਆਂ ਵੀਡੀਓ ਬਣਾਉਂਗਾ ਸਿਹਤ ਦੇ ਰਿਗਾਰਡਿੰਗ, ਉਹ ਤੁਹਾਡੇ ਤੱਕ ਪਹੁੰਚ ਸਕਣ। ਸੋ ਇਜਾਜ਼ਤ ਦਿਓ, ਧੰਨਵਾਦ।